ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਹਾਡਾ ਇੱਕ ਵਾਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਕੈਨੇਡਾ ਜਾਣ ਦੀ ਇੱਛਾ ਰੱਖਣ ਵਾਲੇ ਪੰਜਾਬੀ ਭਾਰਤੀਆਂ ਲਈ ਹੁਣ ਕੈਨੇਡਾ ਤੋਂ ਪੰਜ ਖੁਸ਼ਖਬਰੀਆਂ ਸਾਹਮਣੇ ਆ ਰਹੀਆਂ ਹਨ। ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਵੱਲੋਂ ਵੋਟਾਂ ਤੋਂ ਪਹਿਲਾਂ ਕੀਤੇ ਗਏ ਪੰਜ ਵੱਡੇ ਐਲਾਨ tourist, visitor, student, work permit ਅਤੇ ਪੀਆਰ ਲੈਣ ਦੇ ਚਾਹਵਾਨਾਂ ਲਈ ਬਹੁਤ ਫਾਇਦੇਮੰਦ ਹੋ ਸਕਦੇ ਹਨ। ਆਓ ਜਾਣਦੇ ਹਾਂ ਇਹ ਪੰਜ ਵੱਡੀਆਂ ਖੁਸ਼ਖਬਰੀਆਂ ਵਿਸਤਾਰ ਦੇ ਨਾਲ। ਕੈਨੇਡਾ ਵਿੱਚ ਪੀਆਰ ਲਈ ਸੰਘਰਸ਼ ਕਰ ਰਹੇ ਪੰਜਾਬੀ ਵਿਦਿਆਰਥੀਆਂ ਲਈ ਵੱਡੀ ਰਾਹਤ ਦੀ ਖਬਰ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ programme ਜਿਹੜਾ ਹੈ ਮੁੜ ਤੋਂ ਖੋਲ੍ਹਣ ਦਾ ਐਲਾਨ ਕਰ ਦਿੱਤਾ ਗਿਆ ਹੈ। ਇਹ ਪ੍ਰੋਗਰਾਮ ਜਿਸ ਤਹਿਤ ਕੈਨੇਡਾ ਦੇ ਵੱਖ-ਵੱਖ ਪੇਂਡੂ ਇਲਾਕਿਆਂ ਦੇ ਵਿੱਚ ਪੀਆਰ ਦਿੱਤੀ ਜਾਣੀ ਹੈ, ਹੁਣ ਸਤਾਈ ਅਪ੍ਰੈਲ ਤੋਂ ਤਿੰਨ ਮਈ ਤੱਕ ਖੁੱਲ੍ਹਾ ਰਹੇਗਾ। ਐਪਲੀਕੇਸ਼ਨ ਸਤਾਈ ਅਪ੍ਰੈਲ ਨੂੰ ਸ਼ੁਰੂ ਹੋਵੇਗੀ ਅਤੇ ਤਿੰਨ ਮਈ ਨੂੰ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੇ ਜਮ੍ਹਾਂ ਕਰਾਇਆ ਜਾ ਸਕਦਾ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਅਨੁਸਾਰ ਇਹ ਪ੍ਰੋਗਰਾਮ ਪੂਰੇ ਸਾਲ ਵਿੱਚ ਲਗਭਗ ਅੱਠ ਵਾਰ ਖੋਲ੍ਹਿਆ ਜਾਵੇਗਾ, ਜਿਸ ਵਿੱਚ ਪੰਜਾਬੀ ਭਾਰਤੀ ਆਪਣੀਆਂ ਅਰਜ਼ੀਆਂ ਦਾਖਲ ਕਰਕੇ ਪੀਆਰ ਪ੍ਰਾਪਤ ਕਰ ਸਕਦੇ ਹਨ। ਇਸ ਪ੍ਰੋਗਰਾਮ ਲਈ ਪਿਛਲੇ ਤਿੰਨ ਸਾਲਾਂ ਵਿੱਚ ਸਿਰਫ ਇੱਕ ਸਾਲ ਦਾ ਕੰਮ ਦਾ ਤਜਰਬਾ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਵੱਖ-ਵੱਖ ਕਿੱਤਿਆਂ ਦੀਆਂ ਸ਼੍ਰੇਣੀਆਂ ਅਤੇ ਸਿੱਧੀ ਪੀਆਰ ਲਈ ਯੋਗ ਕਿੱਤਿਆਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ health care, education, law, social community, government services, trade, transport, natural resources, agriculture, business, finance ਅਤੇ ਐਡਮਿਨਿਸਟ੍ਰੇਸ਼ਨ ਵਰਗੇ ਖੇਤਰ ਸ਼ਾਮਲ ਕੀਤੇ ਗਏ ਹਨ। ਖਾਸ ਤੌਰ ਤੇ ਨਰਸਾਂ, ਨੈਨੀ ਅਤੇ ਹੋਮ ਸਪੋਰਟਰ ਵੀ ਇਸ ਪ੍ਰੋਗਰਾਮ ਵਿੱਚ ਸ਼ਾਮਲ ਕੀਤੇ ਗਏ ਹਨ ਅਤੇ ਉਹਨਾਂ ਨੂੰ ਆਈਲੈਟਸ ਵਿੱਚ ਸਿਰਫ ਚਾਰ ਬੈਂਡ ਦੀ ਲੋੜ ਹੋਵੇਗੀ। ਕੈਨੇਡਾ ਦੇ ਟਿਮਿੰਸ ਸੂਬੇ ਵਿੱਚ ਨੌਕਰੀ ਦੀ ਪੇਸ਼ਕਸ਼ ਲੱਭ ਕੇ ਇਸ ਪ੍ਰੋਗਰਾਮ ਤਹਿਤ ਪੀਆਰ ਹਾਸਲ ਕੀਤੀ ਜਾ ਸਕਦੀ ਹੈ। ਦੂਜੇ ਨੰਬਰ ਦੀ ਗੱਲ ਕਰ ਲਈਏ ਜੀ, ਵਿਨੀਪੈਗ 'ਚ ਰਿਸ਼ਤੇਦਾਰ ਹੋਣ ਤੇ ਦੋ ਸੌ ਵਾਧੂ ਅੰਕ, ਪੀਆਰ ਹੋਰ ਆਸਾਨ। ਹੁਣ ਜਿਹੜੇ ਵੀ ਪੰਜਾਬੀ ਭਾਰਤੀ ਦੇ ਰਿਸ਼ਤੇਦਾਰ ਕੈਨੇਡਾ ਦੇ ਵਿਨੀਪੈਗ, ਮੈਨੀਟੋਬਾ ਵਿੱਚ ਰਹਿੰਦੇ ਹਨ, ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਸਿਫਾਰਸ਼ ਕਰਨ ਤੇ ਦੋ ਸੌ ਵਾਧੂ ਅੰਕ ਮਿਲਣਗੇ। ਇਸ ਨਵੇਂ ਨਿਯਮ ਨਾਲ ਪੰਜਾਬੀ ਭਾਰਤੀਆਂ ਲਈ ਸਿੱਧੇ ਤੌਰ ਤੇ ਵਿਨੀਪੈਗ ਵਿੱਚ ਪੀਆਰ ਪ੍ਰਾਪਤ ਕਰਨ ਦਾ ਹੋਰ ਵੀ ਆਸਾਨ ਹੋ ਜਾਵੇਗਾ। ਇਸ ਲਈ ਜੇਕਰ ਤੁਹਾਡਾ ਕੋਈ ਖਾਸ ਰਿਸ਼ਤੇਦਾਰ ਵਿਨੀਪੈਗ ਵਿੱਚ ਰਹਿੰਦਾ ਹੈ ਅਤੇ ਤੁਹਾਨੂੰ ਸਪੋਰਟ ਕਰਦਾ ਹੈ, ਤਾਂ ਤੁਸੀਂ ਹੁਣ ਆਸਾਨੀ ਨਾਲ ਪੀਆਰ ਲਈ ਅਪਲਾਈ ਕਰ ਸਕਦੇ ਹੋ। ਤੀਜੇ ਨੰਬਰ ਦੀ ਗੱਲ ਕਰ ਲਈਏ ਜੀ, ਓਂਟਾਰੀਓ 'ਚ ਘੱਟੋ ਘੱਟ ਉਜਰਤ 'ਚ ਵਾਧਾ, ਪੰਜਾਬੀਆਂ ਨੂੰ ਫਾਇਦਾ। ਕੈਨੇਡਾ ਵਿੱਚ ਲਗਾਤਾਰ ਵੱਧ ਰਹੀ ਮਹਿੰਗਾਈ ਦੇ ਮੱਦੇਨਜ਼ਰ ਵੱਖ-ਵੱਖ ਸੂਬਿਆਂ ਵਿੱਚ ਫੈਡਰਲ ਸਰਕਾਰ ਵੱਲੋਂ ਘੱਟੋ ਘੱਟ ਉਜਰਤ ਵਿੱਚ ਵਾਧਾ ਕੀਤਾ ਗਿਆ ਹੈ। ਓਂਟਾਰੀਓ ਸੂਬੇ ਵਿੱਚ ਵੱਡੀ ਗਿਣਤੀ ਵਿੱਚ ਪੰਜਾਬੀ ਭਾਰਤੀ ਵਸਦੇ ਹਨ ਅਤੇ ਹੁਣ ਓਂਟਾਰੀਓ ਸਰਕਾਰ ਨੇ ਵੀ ਘੱਟੋ ਘੱਟ ਉਜਰਤ ਵਿੱਚ ਵਾਧਾ ਕਰਨ ਦਾ ਐਲਾਨ ਜਿਹੜਾ ਕਰ ਦਿੱਤਾ ਹੈ। ਪਹਿਲਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਓਂਟਾਰੀਓ ਵਿੱਚ ਘੱਟੋ ਘੱਟ ਉਜਰਤ ਸਤਾਰਾਂ ਪੁਆਇੰਟ ਵੀਹ ਡਾਲਰ ਤੋਂ ਵਧਾ ਕੇ ਹੁਣ ਸੋਲਾਂ ਪੁਆਇੰਟ ਸੱਠ ਡਾਲਰ ਕਰ ਦਿੱਤੀ ਗਈ ਹੈ। ਇਸ ਵਾਧੇ ਨਾਲ ਓਂਟਾਰੀਓ ਵਿੱਚ ਕੰਮ ਕਰ ਰਹੇ ਪੰਜਾਬੀ ਭਾਰਤੀਆਂ ਨੂੰ ਕਾਫੀ ਫਾਇਦਾ ਹੋਵੇਗਾ। ਕੈਨੇਡਾ ਵਿੱਚ ਐਲਐਮਆਈਏ ਦੇ ਨਾਂ ਤੇ ਹੋ ਰਹੇ ਫਰਾਡ ਨੂੰ ਰੋਕਣ ਲਈ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਸਖਤ ਕਦਮ ਚੁੱਕੇ ਹਨ। ਪਹਿਲਾਂ ਹੀ ਪੀਆਰ ਲਈ ਐਲਐਮਆਈਏ ਰਾਹੀਂ ਅਪਲਾਈ ਕਰਨ ਵਾਲਿਆਂ ਦੇ ਪੰਜਾਹ ਤੋਂ ਦੋ ਸੌ ਅੰਕ ਕੱਟਣ ਦੇ ਐਲਾਨ ਤੋਂ ਬਾਅਦ ਹੁਣ ਵਿਭਾਗ ਨੇ ਕੈਨੇਡਾ ਦੇ ਵੱਖ-ਵੱਖ ਚੌਵੀ ਖੇਤਰਾਂ ਵਿੱਚ ਲੋ ਵੇਜ ਐਲਐਮਆਈਏ ਐਪਲੀਕੇਸ਼ਨਾਂ ਨੂੰ ਬੰਦ ਕਰ ਦਿੱਤਾ ਹੈ। ਇਹ ਫੈਸਲਾ ਚਾਰ ਅਪ੍ਰੈਲ ਤੋਂ ਦਸ ਜੁਲਾਈ ਦੋ ਹਜ਼ਾਰ ਪੱਚੀ ਤੱਕ ਲਾਗੂ ਰਹੇਗਾ। ਇਹਨਾਂ ਚੌਵੀ ਖੇਤਰਾਂ ਵਿੱਚੋਂ ਗਿਆਰਾਂ ਅੰਟਾਰੀਓ ਅਤੇ ਪੰਜ ਬ੍ਰਿਟਿਸ਼ ਕੋਲੰਬੀਆ ਵਿੱਚ ਹਨ, ਜਿੱਥੇ ਬੇਰੁਜ਼ਗਾਰੀ ਦਰ ਕਾਫੀ ਜ਼ਿਆਦਾ ਹੈ। ਇਸ ਕਦਮਾਂ ਦਾ ਮੁੱਖ ਉਦੇਸ਼ ਪੰਜਾਬੀ ਭਾਰਤੀ ਵਿਦਿਆਰਥੀਆਂ ਅਤੇ ਉੱਥੇ ਰਹਿ ਰਹੇ ਲੋਕਾਂ ਨੂੰ ਬੇਰੁਜ਼ਗਾਰੀ ਦੀ ਸਮੱਸਿਆ ਤੋਂ ਬਚਾਉਣਾ ਹੈ ਅਤੇ ਐਲਐਮਆਈਏ ਦੇ ਨਾਂ ਤੇ ਹੋ ਰਹੇ ਫਰਾਡ ਨੂੰ ਰੋਕਣਾ ਵੀ ਹੈ। ਸਾਲ ਦੋ ਹਜ਼ਾਰ ਚੌਵੀ ਦੌਰਾਨ ਇਕੱਲੇ ਪੰਜਾਬੀ ਭਾਰਤੀਆਂ ਵੱਲੋਂ ਅਠੱਤੀ ਹਜ਼ਾਰ ਤੋਂ ਵੱਧ ਐਲਐਮਆਈਏ ਖਰੀਦੇ ਗਏ ਸਨ। ਇਹਨਾਂ ਤੇ ਹੁਣ ਰੋਕ ਲੱਗਣ ਨਾਲ ਜੈਨੂਅਨ ਵਿਦਿਆਰਥੀਆਂ ਲਈ ਪੀਆਰ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ ਅਤੇ ਸੀਆਰਐਸ ਸਕੋਰ ਵਿੱਚ ਵੀ ਗਿਰਾਵਟ ਆਵੇਗੀ, ਜਿਸ ਨਾਲ ਪੀਆਰ ਦਾ ਕੱਟ ਆਫ ਪੰਜ ਸੌ ਤੋਂ ਹੇਠਾਂ ਆਉਣ ਦੀ ਸੰਭਾਵਨਾ ਹੈ। ਪੰਜਵੇਂ ਨੰਬਰ ਦੀ ਗੱਲ ਕਰ ਲਈਏ ਤਾਂ ਫ੍ਰੈਂਚ ਬੋਲਣ ਵਾਲਿਆਂ ਲਈ ਖੁੱਲੇ ਦਰਵਾਜ਼ੇ, ਪੀਆਰ ਲੈਣਾ ਹੋਇਆ ਆਸਾਨ। ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਮੰਤਰੀ ਰੋਸੈਲ ਬੈਂਦਿਆ ਫ੍ਰੈਂਚ ਬੋਲਣ ਵਾਲਿਆਂ ਲਈ ਲਗਾਤਾਰ ਨਵੇਂ ਰਾਹ ਖੋਲ੍ਹ ਰਹੀ ਹੈ। ਹਾਲ ਹੀ ਵਿੱਚ ਫਰੈਂਕੋਫੋਨ ਕਮਿਊਨਿਟੀ ਵਿੱਚ ਤਰਾਨਵੇਂ ਲੱਖ ਡਾਲਰ ਦਾ ਨਿਵੇਸ਼ ਕੀਤਾ ਗਿਆ ਹੈ, ਜਿਸ ਦਾ ਉਦੇਸ਼ ਸਾਲ ਦੋ ਹਜ਼ਾਰ ਪੱਚੀ ਦੌਰਾਨ ਵੱਧ ਤੋਂ ਵੱਧ ਪੀਆਰ ਫਰੈਂਕੋਫੋਨ ਭਾਈਚਾਰੇ ਅਤੇ ਫ੍ਰੈਂਚ ਬੋਲਣ ਵਾਲਿਆਂ ਨੂੰ ਦੇਣਾ ਹੈ। ਜੇਕਰ ਤੁਸੀਂ ਕੈਨੇਡਾ ਵਿੱਚ ਸੀ ਐਲ ਬੀ ਪੰਜ ਤੱਕ ਦਾ ਫ੍ਰੈਂਚ ਭਾਸ਼ਾ ਦਾ ਸਕੋਰ ਪ੍ਰਾਪਤ ਕਰ ਲੈਂਦੇ ਹੋ, ਤਾਂ ਤੁਹਾਡੇ ਲਈ ਪੀਆਰ ਪ੍ਰਾਪਤ ਕਰਨਾ ਬਹੁਤ ਹੀ ਆਸਾਨ ਹੋ ਜਾਵੇਗਾ, ਕਿਉਂਕਿ ਫ੍ਰੈਂਚ ਪ੍ਰੋਗਰਾਮ ਵਿੱਚ ਸੀਆਰਐਸ ਸਕੋਰ ਲਗਾਤਾਰ ਘਟ ਰਿਹਾ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਕੱਢੇ ਗਏ ਆਖਰੀ ਡਰਾਅ ਵਿੱਚ ਪਚੱਤਰ ਸੌ ਤੋਂ ਵੱਧ ਲੋਕਾਂ ਨੂੰ ਤਿੰਨ ਸੌ ਉਣਹੱਤਰ ਸੀਆਰਐਸ ਸਕੋਰ ਤੇ ਪੀਆਰ ਦਿੱਤੀ ਗਈ ਹੈ, ਜਿਸ ਵਿੱਚ ਸਭ ਤੋਂ ਵੱਧ ਡਰਾਅ ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਲਈ ਹੀ ਕੱਢੇ ਗਏ ਹਨ ਅਤੇ ਉਹਨਾਂ ਨੂੰ ਪੀਆਰ ਹੋਣ ਦੀ ਗਿਣਤੀ ਵੀ ਇਸ ਸਮੇਂ ਕਾਫੀ ਜ਼ਿਆਦਾ ਰੱਖੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਫ੍ਰੈਂਚ ਭਾਸ਼ਾ ਦੇ ਹੋਰ ਵੀ ਡਰਾਅ ਹੋਣਗੇ ਅਤੇ ਪਹਿਲਾਂ ਹੀ ਪਚੱਤਰ ਸੌ ਲੋਕਾਂ ਨੂੰ ਪੀਆਰ ਦਿੱਤੀ ਜਾ ਚੁੱਕੀ ਹੈ। ਇਹ ਪੰਜ ਵੱਡੀਆਂ ਖੁਸ਼ਖਬਰੀਆਂ ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀਆਂ ਲਈ ਨਵੇਂ ਮੌਕੇ ਲੈ ਕੇ ਆਇਆ ਹੈ। ਇਹ ਪੰਜ ਵੱਡੀਆਂ ਖੁਸ਼ਖਬਰੀਆਂ ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਲਈ ਨਵੇਂ ਮੌਕੇ ਲੈ ਕੇ ਆਇਆ ਹੈ। ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਿਤ ਹੋਵੇਗੀ। ਕੈਨੇਡਾ ਇਮੀਗ੍ਰੇਸ਼ਨ ਨਾਲ ਜੁੜੀਆਂ ਹੋਰ ਤਾਜ਼ਾ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ।